The Daily India News. The Daily India News.
ਮੇਰਾ ਨਿੱਜੀ, ਮੇਰੇ ਪਿਤਾ ਜੀ ਦਾ, ਇਹ ਸਾਰੇ ਹੀ ਜਿਹੜੇ ਚਿਹਰੇ ਸਾਹਮਣੇ ਬੈਠੇ ਆ, ਈਟੀਓ ਸਾਹਿਬ ਜੀ, ਕਿਸੇ ਦਾ ਮੈਂ ਪੁੱਤ, ਕਿਸੇ ਦਾ ਭਤੀਜਾ, ਕਿਸੇ ਦਾ ਛੋਟਾ ਵੀਰ, ਕੋਈ ਮੇਰੇ ਛੋਟੇ ਵੀਰ, ਸੁਨੀਲ ਪਾਸੀ, ਰਾਜਾ, ਬਾਬਾ, ਹੋਰ ਮੈਂ ਕਿੰਨੇ ਕਿੰਨੇ ਨਾਂ ਕਵਾਂ। ਬਹੁਤ ਮਾਣ ਤੇ ਸਤਿਕਾਰ ਦੇ ਯੋਗ ਸਾਰੇ ਸਾਥੀਓ, ਸਾਡੇ ਸਤਿਕਾਰਯੋਗ ਚਾਚਾ ਜੀ, ਅਸੀਂ ਆਹਨੇ ਪਿਆਰ ਨਾਲ, ਪ੍ਰਿੰਸ ਨਾਲ ਜਰਾਨਾ ਹੀ।
ਸਿੰਘ ਕੰਗ, ਨਰੇਸ਼ ਪਾਠਕ ਜੀ, ਮਲਹੋਤਰਾ ਸਾਹਿਬ, ਚੰਦੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਪ ਸਿੰਘ ਰੂਬੀ, ਅਮਰੀਕ ਸਿੰਘ ਸਿੱਧੂ ਜੀ, ਮਨਜਿੰਦਰ ਸਿੰਘ ਸਰਜਾ ਜੀ, ਬੀਬੀ ਭਾਜੀ, ਬਾਕੀ ਜਿੰਨੇ ਵੀ ਸਾਡੇ
ਸਾਡੇ ਮੰਚ ਤੇ ਬਿਰਾਜਮਾਨ ਸਾਡੇ ਪੰਜਾਬ ਦੇ ਹਰਮਨ ਪਿਆਰੇ ਆਗੂ, ਸਾਡੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਸਾਡੇ ਪ੍ਰਧਾਨ ਸਾਹਿਬ ਸੁਰਜੀਤ ਸਿੰਘ ਕੰਗ ਜੀ, ਜਥੇਦਾਰ ਮਹਿੰਦਰ ਸਿੰਘ ਛੱਜਾਪੱਟੀ ਸਾਹਿਬ, ਸਾਡੇ ਚੇਅਰਮੈਨ ਸੂਬੇਦਾਰ ਸ਼ਨਾਕ ਸਿੰਘ ਜੀ, ਸਾਡੇ ਰਾਜ ਮਲਹੋਤਰਾ ਜੀ, ਚੰਦੀ ਸਾਹਿਬ, ਸੋਢੀ ਸਾਹਿਬ, ਰੂਬੀ ਸਾਹਿਬ ਔਰ ਜਿਹੜੇ ਸਤਿਕਾਰਯੋਗ ਚਾਚਾ ਜੀ ਰਮੇਸ਼ ਬੱਸੀ ਜੀ ਔਰ ਸਾਹਮਣੇ ਬੈਠੇ ਇਸ ਆੜ੍ਹਤ ਦੇ, ਇਸ ਮੰਡੀ ਦੇ ਸਾਰੇ ਸਤਿਕਾਰਯੋਗ ਆੜ੍ਹਤੀ ਜੀ, ਸਾਰਿਆਂ ਨੂੰ ਦਾਸ ਫਤਿਹ ਅਰਜ਼ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੇ ਸ਼ਾਹ ਦੀ ਆ ਸਾਰੀ ਮੰਡੀ ਨੂੰ ਨਾਲ ਲੈ ਕੇ ਜਿਹੜਾ ਵਾ ਚੰਗੇ ਸਿਸਟਮ ਨਾਲ ਜਿਹੜੀ ਮੰਡੀ ਆ ਚੱਲੂਗੀ। ਗੁਰੂ ਸੱਚੇ ਪਾਤਸ਼ਾਹ ਅੱਗੇ, ਅਕਾਲ ਪੁਰਖ ਪਿਤਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਸਾਨੂੰ ਸਾਰਿਆਂ ਨੂੰ ਜਿੱਦਾਂ ਸਾਡੀ ਮੰਡੀ ਤੇ ਪਹਿਲਾਂ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖਿਆ, ਅੱਗੇ ਵੀ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖਿਓ। ਸਾਰੀ ਆਈ ਹੋਈ ਟੀਮ ਦਾ, ਸਾਰੇ ਆਏ ਹੋਏ ਵਰਕਰ ਸਾਹਿਬਾਨਾਂ ਦਾ, ਸਾਰੇ ਆੜ੍ਹਤੀ ਸਾਹਿਬਾਨਾਂ ਦਾ, ਸਾਰੇ ਮੁਨੀਮ ਮੁਨਸ਼ੀ ਸਾਹਿਬਾਨਾਂ ਦਾ, ਪੱਤਰਕਾਰ ਸਾਹਿਬਾਨਾਂ ਦਾ, ਜੋ ਉਚੇਚੇ ਤੌਰ ਤੇ ਸਾਡੇ ਕੋਲ ਆਏ ਨੇ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਈਟੀਓ, ਇਹਨਾਂ ਦਾ ਨਾਲ ਪਰਿਵਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸਾਹਮਣੇ ਜੀ, ਸਾਹਮਣੇ। ਇੱਧਰ। ਕੈਪਟਨ ਸਾਹਿਬ, ਸਾਹਮਣੇ ਦੇਖਿਓ।
ਬੋਲੇ ਸੋ ਨਿਹਾਲ। ਸੋ ਨਿਹਾਲ। ਸੋ ਨਿਹਾਲ।
ਸੋ ਸਾਥੀਓ,
ਰਮੇਸ਼ ਜੀ ਸੱਜਾ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਸਿੱਧੂ ਸਾਹਿਬ, ਨਰੇਸ਼ ਪਾਠਕ ਜੀ ਜਿਹੜੇ ਫਰਟੀਲਾਈਜ਼ਰ ਬੋਰਡ ਦੇ ਮੈਂਬਰ ਨੇ ਪੰਜਾਬ ਸਰਕਾਰ ਦੇ ਵਿੱਚ, ਸਾਡੇ ਸਰਦਾਰ ਅਮਰੀਕ ਸਿੰਘ ਸੋਢੀ ਸਾਹਿਬ, ਸ੍ਰੀ ਰਾਜਕੁਮਾਰ ਮਲਹੋਤਰਾ ਜੀ, ਰੋਮੀ ਭਾਜੀ, ਤੇਜਿੰਦਰ ਸਿੰਘ ਚੰਦੀ ਸਾਹਿਬ, ਸਾਡੇ ਸਰਦਾਰ ਜਗਰੂਪ ਸਿੰਘ ਰੂਬੀ ਜੀ, ਸਾਡੇ ਚੇਅਰਮੈਨ ਸਾਹਿਬ, ਜਿੰਨੇ ਵੀ ਮੇਰੇ ਸਾਹਮਣੇ ਆੜ੍ਹਤੀ ਸਾਹਿਬ।
ਰੁਕਿਓ ਜੀ।
ਸੰਜਾ ਜੀ, ਸਾਡੇ ਚਾਚਾ ਜੀ, ਚੇਅਰਮੈਨ ਸਾਹਿਬ, ਪਾਠਕ ਸਾਹਿਬ, ਮੇਰੇ ਛੋਟੇ ਵੀਰ ਰਾਜਪਾਲ ਮਲਹੋਤਰਾ ਜੀ, ਰੋਮੀ ਜੀ, ਰੂਬੀ ਜੀ, ਸਾਰਾ ਹੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦੇ ਸਾਡੇ ਬੈਠੇ ਆ, ਬੀਬੀ ਭਾਜੀ ਬੈਠੇ ਆ ਤੇ ਸਾਹਮਣੇ ਆ ਮੇਰਾ ਪਰਿਵਾਰ ਜਿਨ੍ਹਾਂ ਦੇ ਸਿਰ ਤੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਆ। ਸਭ ਤੋਂ ਪਹਿਲਾਂ ਧੰਨਵਾਦ ਇਸ ਪਰਿਵਾਰ ਦਾ। ਮੰਤਰੀ ਸਾਹਿਬ, ਤੁਹਾਡਾ ਤੇ ਅਸੀਂ ਦੇਣਾ ਨਹੀਂ ਦੇ ਸਕਦੇ। ਤੇ ਤੁਸੀਂ ਕਿਹਾ ਸੀ ਨਾ ਇਲੈਕਸ਼ਨ ਦੇ ਵਿੱਚ ਕਿ ਜੰਡਿਆਲੇ ਦਾ ਪੁੱਤ ਬਣ ਕੇ ਮੈਂ ਇਲੈਕਸ਼ਨ ਲੜੀ ਆ ਤੇ ਮੈਂ ਕੁਝ ਕਰਕੇ ਵਿਖਾਊਂਗਾ। ਅੱਜ ਸਾਨੂੰ ਮਾਣ ਹੈ, ਜੰਡਿਆਲੇ ਦੇ ਪੁੱਤ ਨੇ ਜੰਡਿਆਲੇ ਦਾ ਮੂੰਹ ਧੋਤਾ। ਰਾਤ ਨੂੰ ਜਦੋਂ ਗੇਟਾਂ ਦੀ ਜਗਮਗ ਜਗਮਗ ਹੁੰਦੀ ਆ, ਦੁਨੀਆ ਵੇਂਹਦੀ ਆ, ਸਰਦਾਰ ਭਜਨ ਸਿੰਘ ਨੇ ਕੰਮ ਕਰਕੇ ਦਿਖਾਇਆ।
ਅੱਜ ਜਿਹੜਾ ਨਵਾਂ ਪ੍ਰਧਾਨ ਚੁਣਿਆ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਜੀ ਜੰਡਿਆਲਾ ਗੁਰੂ ਮੰਡੀ ਦੇ ਵਿੱਚ ਨਵੀਂ ਪ੍ਰਧਾਨਗੀ ਦੀ ਜਿਹੜੀ ਨਵੇਂ ਪ੍ਰਧਾਨ ਦੀ ਨਿਯੁਕਤੀ ਹੋਈ ਆ। ਸਾਡੇ ਸਾਬਕਾ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਕੰਗ ਸਾਹਿਬ 2 ਸਾਲ ਤੋਂ ਪਿੱਛੋਂ, ਪਿਛਲੇ 2 ਸਾਲਾਂ ਤੋਂ ਪ੍ਰਧਾਨ ਚੱਲ ਰਹੇ ਸੀਗੇ। ਬੜਾ ਵਧੀਆ ਕੰਮ ਕੀਤਾ ਉਹਨਾਂ ਨੇ ਔਰ ਸਾਰੀ ਮੰਡੀ ਜਿਹੜੀ ਆ ਉਹ ਕਾਫੀ ਆੜ੍ਹਤੀਏ ਜਿਹੜੇ ਖੁਸ਼ ਨੇ। ਸੋ ਅੱਜ ਉਹਨਾਂ ਨੇ ਨਵਾਂ ਨਾਮ ਇੱਕ ਪ੍ਰਪੋਜ਼ ਕੀਤਾ ਸੀਗਾ ਸੁਨੀਲ ਕੁਮਾਰ ਪਾਸੀ ਜੀ ਦਾ, ਇਹਨਾਂ ਨੂੰ ਨਵਾਂ ਪ੍ਰਧਾਨ ਨਿਯੁਕਤ ਕੀਤਾ ਜਾਵੇ। ਸੋ ਸਾਰੇ ਜਿੰਨੇ ਆੜ੍ਹਤੀ ਐਸੋਸੀਏਸ਼ਨ ਆ, ਜਿੰਨੇ ਵੀ ਆੜ੍ਹਤ ਦੇ ਵਿੱਚ ਆੜ੍ਹਤੀਏ ਸਾਹਿਬਾਨ ਨੇ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਸੁਨੀਲ ਕੁਮਾਰ ਪਾਸੀ ਨੂੰ ਮੰਡੀ ਦਾ ਪ੍ਰਧਾਨ ਚੁਣਿਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਦੇ ਨਾਲ ਆਸ ਕਰਦਾ ਕਿ ਆਪਣੀ ਜਿਹੜੀ ਨਵੀਂ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਆ, ਉਹ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਆਪਣੀ ਨਵੀਂ ਜ਼ਿੰਮੇਵਾਰੀ ਨਿਭਾਉਣਗੇ।
ਮਿਲੀ ਹੈ, ਕੀ ਕਿਸ ਤਰ੍ਹਾਂ ਕੰਮ ਹੋਣਗੇ?
ਪਹਿਲਾਂ ਤੇ ਸਾਰੀ ਸੰਗਤ ਨੂੰ ਜੀ ਆਇਆਂ ਨੂੰ ਜੀ ਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਆੜ੍ਹਤ ਐਸੋਸੀਏਸ਼ਨ ਨੇ ਸਰਬਸੰਮਤੀ ਦੇ ਨਾਲ ਅਗਲੇ 2 ਸਾਲ ਲਈ ਪ੍ਰਧਾਨ ਨਿਯੁਕਤ ਕੀਤਾ ਜੀ। ਮੈਂ ਆੜ੍ਹਤੀ ਐਸੋਸੀਏਸ਼ਨ ਨੂੰ, ਮੰਤਰੀ ਸਾਹਿਬ ਨੂੰ ਤੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਜੋ ਮੰਡੀ ਦੀ ਭਲਾਈ ਲਈ, ਕਿਸਾਨਾਂ ਦੀ ਭਲਾਈ ਲਈ, ਮਜ਼ਦੂਰ ਯੂਨੀਅਨ ਦੀ ਭਲਾਈ ਲਈ, ਮੁਨੀਮ ਯੂਨੀਅਨ ਦੀ ਭਲਾਈ ਲਈ ਦਿਨ ਰਾਤ ਕੰਮ ਕਰਾਂਗਾ। ਜੋ ਮੁਸ਼ਕਲ ਆਉਣਗੀਆਂ, ਮੈਨੂੰ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵਾ ਕਿ ਤੈਨੂੰ ਕੋਈ ਮੰਡੀ ਦਾ ਕੰਮ ਹੋਵੇ, ਦਿਨ ਰਾਤ ਮੈਂ ਨਾ ਮਿਲਾਂ ਤੇ ਮੈਡਮ ਬੈਠੇ ਆ, ਮੈਡਮ ਨਾ ਹੋਣ ਕਿਸੇ ਵੇਲੇ ਇੱਥੇ ਸਤਿੰਦਰ ਭਾਜੀ ਬੈਠੇ ਆ, ਜਦੋਂ ਮਰਜ਼ੀ ਮੰਡੀ ਦੀ ਮੁਸ਼ਕਲ ਲੈ ਕੇ ਆ, ਮੰਡੀ ਦਾ ਕੰਮ ਨਹੀਂ ਰੁਕਣਾ ਚਾਹੀਦਾ। ਸਾਰੇ ਅਫਸਰਾਂ ਨੂੰ ਹਦਾਇਤ ਦਿੱਤੀ ਗਈ ਆ ਕਿ ਮੰਡੀ ਦਾ ਕੰਮ ਪਹਿਲ ਦੇ ਆਧਾਰ ਤੇ ਕਰਨਾ, ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ, ਆੜ੍ਹਤੀਆਂ ਨੂੰ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਮੰਤਰੀ ਸਾਹਿਬ ਦੇ ਕਹਿਣ ਮੁਤਾਬਕ ਜੋ ਵੀ ਇਹਨਾਂ ਦੀ ਹਦਾਇਤਾਂ, ਉਹਦੇ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਹਰ ਦਾਇਰੇ ਦੇ ਵਿੱਚ ਰਹਿ ਕੇ ਹਰ ਕੰਮ ਕਰਾਂਗੇ ਜੀ ਲੋਕਾਂ ਦਾ, ਕਿਸਾਨਾਂ ਦਾ ਵੀ, ਜ਼ਿਮੀਂਦਾਰਾਂ ਦਾ ਵੀ, ਆੜ੍ਹਤੀਆਂ ਦਾ ਵੀ ਤੇ ਪੱਲੇਦਾਰਾਂ ਦਾ ਵੀ ਤੇ ਮੁਨੀਮਾਂ ਦਾ ਵੀ। ਸੋ ਬਹੁਤ ਬਹੁਤ ਧੰਨਵਾਦ ਆ ਮੰਤਰੀ ਸਾਹਿਬ ਦਾ, ਸਾਡੇ ਆੜ੍ਹਤੀ ਵੀਰਾਂ ਦਾ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਹਨਾਂ ਦਾ ਸੇਵਾਦਾਰ ਹਾਂ ਜੀ 2 ਸਾਲ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The Daily India News.